ठीक है, हाँ, 6 महीने हो गए हैं।
ਠੀਕ ਹੈ, ਤੇ ਨੀਚੇ ਵਾਲਾ ਆ, ਠੀਕ ਹੈ, ਦੋ। ਬਾਕੀ ਇਹਨਾਂ ਨੂੰ ਕਢਾ ਕੇ ਬੀੜ ਲਗਾਓ ਸਾਰਾ, ਠੀਕ ਹੈ? ਤੇ ਵਾਰੀ ਵਾਰੀ ਫਿਰ ਬੀਪੀ, ਸ਼ੂਗਰ, ਕੋਈ ਦਵਾਈ ਚੱਲ, ਕੋਈ ਦਵਾਈ ਰੋਜ਼ਾਨਾ ਜਿਹੜੀ ਸਾਨੂੰ, ਠੀਕ।
ਆਪਣਾ ਨਾਮ ਦੱਸ ਕੇ, ਟੀਮ ਦਾ, ਕਿਹੜੇ ਕਿਹੜੇ ਡਾਕਟਰ ਜਿਹੜੇ ਕਿਸ ਕਿਸ ਚੀਜ਼ ਦਾ ਜਿਹੜਾ ਵਾ ਹੋ ਰਿਹਾ ਵਾ ਚੈੱਕਅਪ, ਫ੍ਰੀ ਮੈਡੀਕਲ ਚੈੱਕਅਪ।
ਅੱਛਾ, ਅੱਜ ਸਾਡੇ ਬੀਬੀ ਕੌਲਾਂ ਚੈਰੀਟੇਬਲ ਹਸਪੀਟਲ ਵਿੱਚ ਡੈਂਟਲ ਚੈੱਕਅਪ ਫ੍ਰੀ ਕੈਂਪ ਲੱਗਿਆ ਹੈ। ਅਸੀਂ ਸਾਰੀ ਟੀਮ ਹੈਗੀ ਡਾਕਟਰਸ ਦੀ, ਸਾਰੇ ਦੇਖ ਰਹੇ ਨੇ। ਕਾਫੀ ਪੇਸ਼ੈਂਟਸ ਆਏ ਨੇ ਤੇ ਸੇਵਾ ਚੱਲਦੀ ਪਈ ਹੈ, ਇਸ ਤਰ੍ਹਾਂ ਹੀ ਅੱਗੇ ਵੀ ਚੱਲਦੀ ਰਹੇ, ਠੀਕ ਹੈ।
ਇਹ ਜਿਹੜੇ ਚੈੱਕਅਪ ਕੀਤਾ ਜਾ ਰਿਹਾ, ਇਹਦਾ ਕੋਈ ਚਾਰਜੇਸ ਤਾਂ ਨਹੀਂ ਲੈ ਕੇ?
ਨਹੀਂ, ਕੋਈ ਚਾਰਜੇਸ ਨਹੀਂ, ਫ੍ਰੀ ਆਫ ਕਾਸਟ ਹੈਗਾ। ਬਾਕੀ ਇਹ ਟ੍ਰੀਟਮੈਂਟ ਵਿੱਚ ਹੈਗੇ ਥੋੜੇ, ਮਗਰ ਚੈੱਕਅਪ ਫ੍ਰੀ ਹੈ ਬਿਲਕੁਲ।
ਦੇਖ ਰਹੇ ਆ ਮਾਤਾ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਇਸ ਤਰ੍ਹਾਂ ਦੇ ਐਫਰਟਸ ਕੀਤੇ ਹੀ ਜਾਂਦੇ ਆ।
ਹਾਂਜੀ, ਇਹ ਲਗਾਤਾਰ ਹੀ ਲੱਗ ਰਹੇ ਨੇ।
ਲੋਕ ਜਿਹੜੇ ਕਿੰਨਾ ਕੁ ਫਾਇਦਾ ਲੈ ਰਹੇ ਆ ਤੇ ਜਿਹੜੇ ਬਾਕੀ ਵੀ ਲੋਕ ਜਿਹੜੇ ਮੀਡੀਆ ਰਾਹੀਂ ਸੁਣ ਰਹੇ ਆ, ਉਹ ਕੀ ਮੈਸੇਜ ਦੇਣਾ ਚਾਹੋਗੇ? ਕਿੰਨਾ ਕੁ ਫਾਇਦਾ ਲੈ ਰਹੇ ਇਸ ਜਿਹੜੇ ਕੈਂਪ?
ਕਾਫੀ ਫਾਇਦਾ ਮਿਲ ਰਿਹਾ ਹੈ। ਇਸੀ ਬਹਾਨੇ ਪੇਸ਼ੈਂਟਸ ਆ ਰਹੇ ਨੇ ਚੈੱਕਅਪ ਕਰਾਉਣ ਲਈ, ਨਹੀਂ ਤੇ ਉਹ ਚੈੱਕਅਪ ਦੇ ਚਾਰਜੇਸ ਤੋਂ ਹੀ ਡਰਦੇ ਰਹਿੰਦੇ ਆ ਕਿ ਚੈੱਕਅਪ ਤੇ ਕਰਾਉਣ ਜਾ ਰਹੇ ਨੇ, ਔਰ ਟਰੀਟਮੈਂਟ ਵੀ ਅੱਗੇ ਥੋੜ੍ਹਾ ਮਹਿੰਗਾ ਹੀ ਲੱਗਦਾ ਤੇ ਐਟਲੀਸਟ ਚੈੱਕਅਪ ਫ੍ਰੀ ਮਿਲ ਰਿਹਾ ਤੇ ਉਹ ਲੋਕੀ ਇਸੀ ਬਹਾਨੇ ਜ਼ਿਆਦਾ ਵੱਧ ਤੋਂ ਵੱਧ ਆ ਰਹੇ ਨੇ।
ਕਿੰਨੇ ਕੁ ਜਿਹੜੇ ਪੇਸ਼ੈਂਟ ਹੁਣ ਤੱਕ ਵਿਜ਼ਿਟ ਕਰ ਚੁੱਕੇ ਨੇ?
ਅੱਜ ਦੇ ਡੈਂਟਲ ਚੈੱਕਅਪ ਕੈਂਪ ਵਿੱਚ 30 ਤੋਂ 40 ਪੇਸ਼ੈਂਟ ਹੁਣੇ ਤੱਕ ਆ ਚੁੱਕੇ ਨੇ।
ਕਿੰਨੇ ਵਜੇ ਤੱਕ ਕੈਂਪ ਚੱਲੇਗਾ? ਕਿੰਨੇ ਵਜੇ ਤੱਕ ਚੱਲੇਗਾ?
ਕੈਂਪ ਹੈਗਾ 2 ਵਜੇ ਤੱਕ ਹੈਗਾ।
ਡਾਕਟਰ ਜਿਹੜੇ ਪ੍ਰੋਫੈਸ਼ਨਲ ਸਾਰੇ ਡਾਕਟਰ ਲਗਾਏ ਗਏ ਇੱਥੇ?
ਹਾਂਜੀ, ਇਹ ਸਾਰੇ MDS ਹੈਗੇ ਨੇ, ਸਾਰੇ ਸਪੈਸ਼ਲਿਸਟ ਹੈਗੇ। ਮੈਨੂੰ ਵੀ 15 ਸਾਲ ਹੋ ਗਏ ਇੱਥੇ ਐਕਸਪੀਰੀਅੰਸ, 15 ਸਾਲ ਤੋਂ ਕਰ ਰਹੀ ਹਾਂ।
ਦੇਖਿਆ ਜਿਹੜੇ ਪ੍ਰਾਈਵੇਟ ਹਸਪੀਟਲ ਉਹਨਾਂ ਦੇ ਚਾਰਜੇਸ ਕਾਫੀ ਹੁੰਦੇ ਆ। ਕੀ ਕਹਿਣਾ ਚਾਹੋਗੇ ਕਿ ਇੱਥੇ ਚੈਰੀਟੇਬਲ ਹਸਪੀਟਲ ਪਹੁੰਚ ਲੋਕਾਂ ਨੂੰ ਕਿ ਪਹੁੰਚੋ, ਜਿਹੜੇ ਇੱਥੇ ਕੋਈ ਚਾਰਜੇਸ ਨਹੀਂ ਲੱਗਦੇ ਜਾਂ ਇੱਥੇ ਕੋਈ ਵੀ ਇਹਨਾਂ ਦੀ ਡਾਕਟਰਾਂ ਦੀ ਫੀਸ ਨਹੀਂ ਹੈਗੀ?
ਹਾਂ, ਚਾਰਜੇਸ ਤੇ checkup free fees, specialist doctor ਤੋਂ ਵੀ ਫ੍ਰੀ ਚੈੱਕਅਪ ਮਿਲ ਰਿਹਾ। ਇਹ ਦੇਖੋ ਬਾਹਰ, ਇਹੀ ਦੇਖੋ 300 400 ਚਾਰਜੇਸ ਹੈਗੇ ਨੇ ਸਪੈਸ਼ਲਿਸਟ ਡਾਕਟਰ ਲਈ। ਇਹ ਪੀਰੀਓਡੋਂਟਿਸਟ ਹੈ, ਪ੍ਰੋਸਟੋਡੋਂਟਿਸਟ, ਇਹਨਾਂ ਨੂੰ ਵੀ 10 12 15 ਸਾਲ ਦਾ ਐਕਸਪੀਰੀਅੰਸ ਹੈਗਾ। ਮਾਈ ਸੈਲਫ ਮੈਨੂੰ ਵੀ 20 ਸਾਲ ਦਾ ਹੈਗਾ, ਇਹਨਾਂ ਨੂੰ ਵੀ 4-5 ਸਾਲ ਦਾ ਹੈਗਾ ਤੇ ਇਹਨਾਂ ਦੇ ਹੀ ਬਾਹਰ ਚਾਰਜੇਸ 300 to 400 ਹੈਗੇ ਨੇ ਜਸਟ ਚੈੱਕਅਪ ਦੇ, ਤੇ ਇੱਥੇ ਫ੍ਰੀ ਆਫ ਕੋਸਟ ਤੁਹਾਨੂੰ ਸਪੈਸ਼ਲਿਸਟ ਡਾਕਟਰ ਤੋਂ ਵਿਜ਼ਿਟ ਕਰ ਸਕਦੇ ਹੋ ਤੁਸੀਂ।
ਬੀਬੀ ਕੌਲਾਂ ਜੀ ਜਿਹੜਾ ਚੈਰੀਟੇਬਲ ਹਸਪੀਟਲ ਵੱਲੋਂ ਜਿਹੜੀ ਸੇਵਾ ਚੱਲ ਰਹੀ ਹੈ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਬੀਬੀ ਕੌਲਾਂ ਜੀ ਚੈਰੀਟੇਬਲ ਹਸਪੀਟਲ ਬਾਰੇ ਕੀ ਕਹਿਣਾ ਚਾਹੋਗੇ?
ਇਹ ਫ੍ਰੀ ਚੈੱਕਅਪ ਇਸ ਤਰ੍ਹਾਂ ਲਗਾਉਂਦੇ ਰਹਿੰਦੇ ਆ ਕੈਂਪ, ਬੜੀ ਅੱਛੀ ਸੇਵਾ ਕਰਦੇ ਪਏ ਆ।
ਆਪਣਾ ਨਾਂ ਤੇ ਚੈਰੀਟੇਬਲ ਦਾ ਨਾਮ ਦੱਸ ਕੇ ਅੱਜ ਦਾ ਜਿਹੜਾ ਕੈਂਪ ਲਗਾਇਆ।
ਮੇਰਾ ਨਾਮ ਕਮਲਜੀਤ ਸਿੰਘ ਹੈ। ਮੈਂ ਕਰਤਾਰ ਸੇਵਾ ਕੇਂਦਰ ਜੈਪੁਰ ਹੈਗਾ ਅਤੇ ਮੈਂ ਡਾਕਟਰ ਸਾਹਿਬ ਨੂੰ ਜੈਪੁਰੋਂ ਲੈ ਕੇ ਆਉਂਦਾ। HCG ਹਸਪਤਾਲ ਹੀ ਡਾਕਟਰ ਸਾਹਿਬ ਹੈਗੇ ਨੇ। ਡਾਕਟਰ ਦਾ ਨਾਮ ਜਤਿੰਦਰ ਪਹਿਲਜਾਨੀ ਹੈਗਾ। DM ਕੀਤਾ ਹੋਇਆ ਇਹਨਾਂ ਨੇ। ਬੜੇ ਸੂਝਵਾਨ ਡਾਕਟਰ ਹੈਗੇ ਨੇ। ਇਹ ਮਤਲਬ ਸਾਰਾ ਖਰਚਾ ਆਪਣਾ ਕਰਕੇ ਆਉਂਦੇ ਨੇ ਇੱਥੇ, ਆਪਣੀ ਇੱਛਾ ਨਾਲ ਆਉਂਦੇ ਨੇ, ਬੜਾ ਪਿਆਰ ਕਰਦੇ ਨੇ, ਸਾਰੀ ਸੰਗਤ ਦਾ ਦਰਦ ਸਮਝਦੇ ਨੇ ਅਤੇ ਕੈਂਸਰ ਦੇ ਮਹਾਨ ਡਾਕਟਰ ਹੈਗੇ ਨੇ ਅਤੇ ਹਰ ਮਹੀਨੇ ਨੂੰ ਆਉਣ ਨੂੰ ਤਿਆਰ ਹੈਗੇ ਨੇ। ਉਹੀ ਕਹਿੰਦੇ ਨੇ, ਲੇਕਿਨ ਅਗਰ ਮਰੀਜ਼ ਲਾਭ ਲੈਣ ਤਾਂ ਫਾਇਦਾ ਹੈਗਾ।
ਕਿਹੜੀ ਜਗ੍ਹਾ 'ਚ ਜਿਹੜਾ ਕੈਂਪ ਜਿਹੜਾ ਚੱਲ ਰਿਹਾ ਵਾ?
ਇਹ ਹੁਣ ਬੀਬੀ ਕੌਲਾਂ ਭਲਾਈ ਕੇਂਦਰ ਕੈਂਪ ਚੱਲ ਰਿਹਾ। ਜੈਪੁਰ ਤੋਂ ਡਾਕਟਰ ਸਾਹਿਬ ਆਏ ਨੇ, ਉਹ ਕੈਂਪ ਲਗਾਇਆ ਹੋਇਆ।
ਤੇ ਪੇਸ਼ੈਂਟ ਵਾਸਤੇ ਕੀ ਕੀ ਸੁਵਿਧਾਵਾਂ ਰੱਖੀਆਂ ਗਈਆਂ?
ਪੇਸ਼ੈਂਟ ਨੂੰ ਪੁਰਾਣੀ ਪਰਚੀਆਂ ਵੇਖ ਕੇ ਸਾਰਾ ਇਲਾਜ ਕਰਨੇ ਆ, ਬਕਾਇਦਾ ਜੋ ਵੀ ਤਰੀਕੇ ਨਾਲ ਦੱਸਣੇ ਆ ਕੀ ਕੀ ਬਿਮਾਰੀ ਰਹਿ ਗਈ, ਕਿੰਨੀ ਠੀਕ ਹੋ ਗਿਆ, ਕਿੰਨਾ ਬਾਕੀ ਰਹਿ ਗਿਆ। ਸਭ ਤਰੀਕੇ ਦਾ ਪੂਰਾ ਇਲਾਜ ਪੂਰਾ ਪੇਸ਼ੈਂਟ ਦੀ ਪਰਚੀਆਂ ਦੇਖ ਕੇ ਕਰਨੇ ਆ।
ਤੇ ਕਿੰਨੇ ਕੁ ਜਿਹੜੇ ਕੈਂਸਰ ਦੇ ਜਿਹੜੇ ਮਰੀਜ਼ ਹੁਣ ਤੱਕ ਆ ਗਏ?
ਅੱਜ ਕਰੀਬ 50-52 ਆ ਗਏ ਨੇ ਕੈਂਸਰ ਦੇ ਮਰੀਜ਼ ਅਤੇ ਹੁਣੇ 2 ਵਜੇ ਤੱਕ ਹੈਗਾ, 50 ਇੱਕ ਹੋਰ ਆਉਣ ਦੀ ਉਮੀਦ ਹੈਗੀ।
ਇਲਾਜ ਕਾਫੀ ਮਹਿੰਗਾ ਵਾ ਕੈਂਸਰ ਦਾ, ਇੱਥੇ ਕਿਸ ਤਰ੍ਹਾਂ ਕਰਦੇ ਹੋ?
ਨਹੀਂ, ਇਲਾਜ ਮਹਿੰਗਾ ਤਾਂ ਹੈਗਾ, ਲੇਕਿਨ ਅਗਰ ਪ੍ਰੋਪਰ ਡਾਕਟਰ ਕੋਲ ਚਲੇ ਜਾਈਏ ਤਾਂ ਜਿਤਨਾ ਪੰਜਾਬ ਵਿੱਚ ਖਰਚਾ ਦੱਸ ਰਹੇ ਉਸ ਤੋਂ ਅੱਧੀ ਕੀਮਤ 'ਤੇ ਅਸੀਂ ਜੈਪੁਰ ਕਰ ਦਿੰਦੇ ਹਾਂ ਖਰਚਾ।
ਠੀਕ ਹੈ ਜੀ।
ਅਤੇ ਅਗਰ ਲੇਕਿਨ ਸਾਨੂੰ ਇਹ ਨਹੀਂ ਹੈਗਾ ਕਿ ਜੈਪੁਰ, ਅਸੀਂ ਟੈਲੀਫੋਨ 'ਤੇ ਵੀ ਉਹਨਾਂ ਨੂੰ ਦੱਸ ਦਿੰਦੇ ਹਾਂ, ਜਿਨ੍ਹਾਂ ਦਾ ਫੋਨ ਆਉਂਦਾ ਉਹਨਾਂ ਨੂੰ ਫੋਨ 'ਤੇ ਵੀ ਇਲਾਜ ਕਰਦੇ ਹਾਂ।
ਮਾਤਾ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਮਾਤਾ ਬੀਬੀ ਕੌਲਾਂ ਭਲਾਈ ਕੇਂਦਰ ਵਾਲਿਆਂ ਨੇ ਬੜਾ ਸਹਿਯੋਗ ਕੀਤਾ, ਉਹਨਾਂ ਨੇ ਜਗ੍ਹਾ ਦਿੱਤੀ ਹੈ, ਉਹਨਾਂ ਨੇ ਰਹਿਣ ਦੀ ਵਿਵਸਥਾ ਕਰਦੇ ਨੇ, ਆਉਣ ਜਾਣ ਵਾਸਤੇ ਵੀ ਸਭ ਕੁਝ ਵਿਵਸਥਾ ਕਰਦੇ ਨੇ। ਔਰ ਮਤਲਬ ਹਰਵਿੰਦਰਪਾਲ ਸਿੰਘ ਲਿਟਲ ਬਾਈ ਸਾਹਿਬ, ਬਾਈ ਗੁਰਇਕਬਾਲ ਸਿੰਘ ਜੀ, ਇਹਨਾਂ ਦਾ ਬੜਾ ਸਹਿਯੋਗ ਹੈਗਾ ਤੇ ਬੜਾ ਅੱਛਾ ਹਸਪਤਾਲ ਹੈਗਾ। ਸਾਰੀ ਸੁਵਿਧਾ ਹੈਗੀ ਹੈ ਇੱਥੇ ਤੇ ਸਾਰਾ ਸਪੋਰਟ ਕਰਦੇ ਨੇ ਇੱਥੇ ਤਾਂ ਸਟਾਫ ਵੀ ਸਾਨੂੰ ਬੜਾ ਸਪੋਰਟ ਕਰਦਾ ਹੈ।
ਭਲਾਈ ਕੇਂਦਰ ਤੇ ਜਿਹੜੀਆਂ ਸੇਵਾਵਾਂ ਵਾ, ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਲਾਈ ਕੇਂਦਰ ਦਾ ਨਾਂ ਹੀ ਭਲਾਈ ਕੇਂਦਰ ਹੈ। ਸਭ ਤੋਂ ਭਲਾਈ ਕੰਮ ਮੈਂ ਵੇਖਿਆ ਪੰਜਾਬ ਵਿੱਚ ਆ ਕੇ ਤੇ ਇੱਥੇ ਭਲਾਈ ਦਾ ਹੀ ਕੰਮ ਹੁੰਦਾ ਤੇ ਇਹਦੀ ਕੋਈ ਬੇਅੰਤ ਹੈਗਾ, ਸੇਵਾਵਾਂ ਦਾ ਕੋਈ ਅੰਤ ਨਹੀਂ ਹੈਗਾ। ਹਰ ਤਰ੍ਹਾਂ ਦੇ ਬੱਚਿਆਂ ਦਾ ਵੀ ਡਾਕਟਰ ਹੈਗਾ, ਦੰਦਾਂ ਦਾ ਵੀ ਡਾਕਟਰ ਹੈਗੇ ਨੇ ਇੱਥੇ, ਲੈਬੋਰੇਟਰੀ ਵੀ ਲੱਗੀ ਹੋਈ ਹੈ, ਸੀਟੀ ਸਕੈਨ ਵੀ ਲੱਗਿਆ ਹੋਇਆ, ਸਭ ਕੁਝ ਹੈਗਾ ਤੇ ਬੜਾ ਅੱਛੀ ਸੇਵਾ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ। मैं डॉक्टर जितेंद्र कुमार पहलाजानी, HCG cancer centre Jaipur से यहाँ पे बीबी कल्ला हॉस्पिटल में कैंसर पेशेंट की सहायता के लिए हम कैंप कर रहे हैं, जो निःशुल्क है। बीबी कल्ला हॉस्पिटल के ट्रस्टी द्वारा संचालित कैंप है, क्योंकि हम देख रहे हैं कि ये बीमारी बढ़ती जा रही है, इसलिए लोगों को सही सलाह, सही इलाज मिल सके, उसके लिए हमारी ये पहल है। हम हर महीने 2 महीने में कैंप लगाते हैं, जो मरीजों के लिए निःशुल्क रहता है। धन्यवाद।
ਜਿਹੜੇ ਮਰੀਜ਼ ਹੈ ਪਏ ਕੈਂਸਰ ਦੇ, ਉਹਨਾਂ ਦੇ ਮਨ 'ਚ ਡਰ ਹੈ ਕਿ ਇਹ ਇਲਾਜ ਬੜਾ ਹੀ ਮਹਿੰਗਾ ਇਲਾਜ ਹੈ। ਕੀ ਕਹਿਣਾ ਚਾਹੋਗੇ?
देखिए वीर जी, इलाज अगर हम जेब से खर्च करते हैं, क्योंकि इलाज कई बार लंबा चलता है, साल 2 साल, तो महंगा पड़ता है। लेकिन अभी सरकार की स्कीम है, कुछ ट्रस्ट हॉस्पिटल्स हैं, सब्सिडी मिलती है, पीएम फंड मिलते हैं, सीएम फंड मिलते हैं, तो उसकी वजह से इलाज संभव है। और रही बात लोगों के बचाने की, तो आज भी हम 100 में से 50 लोग जिनको कैंसर हो जाता है, उनको आराम से बचा सकते हैं, मिनिमल इलाज के साथ, सरकारी सुविधाओं के साथ। दूसरी चीज़ की अभी प्रधानमंत्री जी ये करने वाले हैं कि चार पांच जो स्टेट हैं, उनका जो कार्ड होगा वो एक स्टेट से दूसरे स्टेट में भी चल पाएगा, तो उसकी वजह से मरीजों को काफ़ी मदद मिलेगी। वो प्रॉबेबली आने वाले 15 तारीख को सरकार उसकी घोषणा करेगी, जिससे कोई भी व्यक्ति अगर वो चार पांच स्टेट का है तो सेम कार्ड से इलाज करवा सकता है और फ़ायदा ले सकता है।
ਬੀਬੀ ਕੌਲਾਂ ਜੀ ਭਲਾਈ ਕੇਂਦਰ ਜਿਹੜਾ ਟਰਸਟ ਹੈ, ਇਹਨਾਂ ਦੀਆਂ ਸੇਵਾਵਾਂ ਬਾਰੇ ਕੀ ਕਹਿਣਾ ਚਾਹੋਗੇ?
देखिए, बीबी कल्ला ट्रस्ट में लिटिल वीर जी हैं और कमलजीत सिंह जी हैं, जो उनके साथ डेट फिक्स करते हैं। तो जो भी हमें सुविधाएं चाहिए होती है आने के लिए, जो जैसे हम जलंधर उतरते हैं, जलंधर से यहाँ आने के लिए सेवा, जो भी हमें मरीज़ के स्टाफ के लिए मरीज़ की सुविधाओं के लिए जो सेवा चाहिए होती है, दवाइयाँ करवाना, जांचों में डिस्काउंट कराना, प्रॉपर तरीके से लोगों तक संदेश पहुंचाना कि कब कैंप है, कब आना है, बैनर लगाना, तो केंद्र सभी तरफ से संगत की, मरीजों की सहायता के लिए अपना काम कर रहा है, जिससे कि हम ज़्यादा से ज़्यादा लोगों की मदद कर सकें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਦੀ ਸੋਚ ਨਿਆਰੀ ਹੁੰਦੀ ਆ, ਉਹਨਾਂ ਨੇ ਇਹ ਫੁਰਨਾ ਬਣਾਇਆ ਸੀ 2002 ਦੇ ਵਿੱਚ ਵੀ ਇੱਕੋ ਛੱਤ ਥੱਲੇ ਹਸਪਤਾਲ ਦੇ ਵਿੱਚ ਸਾਰੇ ਇਲਾਜ ਚੱਲਦੇ ਰਹਿਣ। ਇਹਦੇ ਤੋਂ ਇਲਾਵਾ ਉਹ ਤੇ ਸੁਪਨਾ ਉਹਨਾਂ ਦਾ ਸਾਕਾਰ ਹੋਇਆ, ਇੱਕੋ ਛੱਤ ਥੱਲੇ ਸਾਰੇ ਇਲਾਜ ਚੱਲ ਰਹੇ ਆ, ਪਰ ਇਸ ਦੇ ਬਾਵਜੂਦ 2-3 ਮਹੀਨਿਆਂ ਬਾਅਦ ਇੱਕ ਵਿਸ਼ੇਸ਼ ਕੈਂਸਰ ਦੇ ਮੈਡੀਕਲ ਕੈਂਪ ਜਿਹੜੇ ਉਹ ਲਗਾਏ ਜਾਂਦੇ ਨੇ, ਜਿਨ੍ਹਾਂ ਦੀ ਉਚੇਚੇ ਤੌਰ 'ਤੇ ਡਾਕਟਰ ਸਾਹਿਬ ਜੋ ਜੈਪੁਰ ਤੋਂ ਕੈਂਸਰ ਸਪੈਸ਼ਲਿਸਟ ਆਉਂਦੇ ਨੇ ਔਰ ਅੱਜ ਵੀ ਉਹਨਾਂ ਦੀ ਸੁਚੱਜੀ ਅਗਵਾਈ ਦੇ ਹੇਠ, ਡਾਕਟਰ ਸਾਹਿਬ ਦੀ ਅਗਵਾਈ ਹੇਠ ਕੈਂਸਰ ਦੇ ਮੈਡੀਕਲ ਕੈਂਪ ਚੱਲ ਰਹੇ ਆ। ਇਹਦੇ ਨਾਲ ਇਸ ਵਾਰ ਦੰਦਾਂ ਦਾ ਮੈਡੀਕਲ ਜਾਂਚ ਦਾ ਫ੍ਰੀ ਕੈਂਪ ਚੱਲ ਰਿਹਾ ਏ ਅਤੇ ਮੈਂ ਹੁਣੇ ਜੋ ਦੇਖਿਆ ਏ ਕਿ 2-2.5 ਘੰਟਿਆਂ ਦੇ ਵਿੱਚ ਹੀ 100 ਤੋਂ ਉੱਤੇ ਮਰੀਜ਼ਾਂ ਨੇ ਇਹਦੀ ਸੇਵਾ ਪ੍ਰਾਪਤ ਕਰ ਲਈਆਂ ਨੇ ਔਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਮਰੀਜ਼ ਬੜੇ ਤਸੱਲੀ ਦੇ ਨਾਲ ਬੜੇ ਸੈਟਿਸਫਾਈਡ ਹੋ ਕੇ ਜਾ ਰਹੇ ਆ ਵੀ ਕੈਂਸਰ ਦੀ ਜਾਂਚ ਵੀ ਬੜੀ ਵਧੀਆ ਹੋ ਰਹੀ ਆ ਔਰ ਜਿਹੜੇ ਦੰਦਾਂ ਦਾ ਵੀ ਇਲਾਜ ਬੜਾ ਵਧੀਆ ਹੋ ਰਿਹਾ। ਅਸੀਂ ਉਮੀਦ ਕਰਦੇ ਹਾਂ, ਸੱਚੇ ਪਾਤਸ਼ਾਹ ਅਰਦਾਸ ਕਰਦੇ ਹਾਂ, ਮਹਾਰਾਜ ਜੀ ਮਰੀਜ਼ਾਂ ਨੂੰ ਵੀ ਦੇਹ ਅਰੋਗਤਾ ਬਖਸ਼ਣ ਅਤੇ ਸਾਡੇ ਸਿਰ 'ਤੇ ਵੀ ਹੱਥ ਰੱਖ ਕੇ, ਮਹਾਂਪੁਰਖਾਂ ਦੇ ਸਿਰ 'ਤੇ ਹੱਥ ਰੱਖ ਕੇ ਇਹੋ ਜਿਹੀਆਂ ਸੇਵਾਵਾਂ, ਕਿਉਂਕਿ ਸਤਿਗੁਰਾਂ ਦੇ ਬਚਨ ਨੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਵਾਲੀਆਂ ਮਿਹਰਾਂ ਮਹਾਰਾਜ ਜੀ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।